ਵੱਡੀ ਖਬਰ ਸਾਹਮਣੇ ਆ ਰਹੀ ਹੈ, ਦੱਸਦੀ ਕਿ ਸਿੱਧੂ ਮੂਸੇਵਾਲਾ ਵਾਂਗ ਇੱਕ ਹੋਰ ਮਿਊਜ਼ਿਕ ਇੰਡਸਟਰੀ ਦੇ ਫਾਈਨੈਂਸਰ ਦਾ ਕਤਲ ਕੀਤਾ ਗਿਆ ਹੈ। 40 ਗੋਲੀਆਂ ਜਿਹੜੀਆਂ ਉਸ ਦੇ ਉੱਪਰ ਵਰਾਈਆਂ ਗਈਆਂ ਨੇ, ਜਿਸ ਦੇ ਵਿੱਚ 12 ਗੋਲੀਆਂ ਉਸ ਤੇ ਲੱਗੀਆਂ ਨੇ। ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਜਿਹੜੀ ਹੈ ਹਰਿਆਣਾ ਦੇ ਗੁਰੂਗ੍ਰਾਮ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਬਦਮਾਸ਼ਾਂ ਦੇ ਵੱਲੋਂ 40 ਗੋਲੀਆਂ ਜਿਹੜੀਆਂ ਉਸ ਦੇ ਮਾਰੀਆਂ ਗਈਆਂ ਨੇ, ਜਿਸ ਦੇ ਵਿੱਚੋਂ 12 ਗੋਲੀਆਂ ਜਿਹੜੀਆਂ ਉਸ ਦੇ ਸਰੀਰ ਦੇ ਆਰ-ਪਾਰ ਹੋ ਗਈਆਂ ਨੇ। ਫਰਕ ਸਿਰਫ ਇੰਨਾ ਹੈ ਕਿ ਇਸ ਨੌਜਵਾਨ ਦੀ ਲਾਸ਼ ਜਿਹੜੀ ਹੈ ਉਹ ਗੱਡੀ ਦੇ ਬਾਹਰ ਮਿਲੀ ਹੈ। ਹਾਲਾਂਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਲਾਸ਼ ਸੀ ਉਹ ਗੱਡੀ ਦੇ ਅੰਦਰ ਸੀ। ਤਾਂ ਉੱਥੇ ਤੁਹਾਨੂੰ ਦੱਸਦੀ ਕਿ ਵੱਡੀ ਖਬਰ ਜਿਹੜੀ ਗੁਰੂਗ੍ਰਾਮ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ 40 ਗੋਲੀਆਂ ਦੇ ਨਾਲ ਬਦਮਾਸ਼ਾਂ ਨੇ ਇੱਕ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੇ ਫਾਈਨੈਂਸਰ ਨੂੰ ਭੁੰਨ ਦਿੱਤਾ ਹੈ। ਤਾਂ ਮਿਊਜ਼ਿਕ ਇੰਡਸਟਰੀ ਦੇ ਫਾਈਨੈਂਸਰ ਰੋਹਿਤ ਸ਼ੌਕੀਨ ਦਾ ਕਤਲ ਜਿਹੜਾ ਗੁਰੂਗ੍ਰਾਮ ਦੇ ਵਿੱਚ ਹੋਇਆ ਹੈ, ਹਰਿਆਣਾ ਦੇ ਸੈਕਟਰ 77 ਦੇ ਵਿੱਚ ਐਸਪੀਆਰ ਲਿੰਕ ਰੋਡ ਤੇ ਉਸੇ ਤਰ੍ਹਾਂ ਕਤਲ ਕੀਤਾ ਗਿਆ ਜਿਵੇਂ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ। ਦੋਵਾਂ ਤੇ ਗੋਲੀਆਂ ਚਲਾਈਆਂ ਗਈਆਂ ਸਨ ਤੇ ਉਹਨਾਂ ਦੀ ਲਾਸ਼ਾਂ ਗੋਲੀਆਂ ਦੇ ਨਾਲ ਛਲਣੀ ਹੋਈਆਂ ਸਨ। ਫਰਕ ਸਿਰਫ ਇੰਨਾ ਹੈ ਕਿ ਮੂਸੇਵਾਲਾ ਨੂੰ ਕਾਰ ਦੇ ਵਿੱਚ ਹੀ ਗੋਲੀ ਮਾਰ ਦਿੱਤੀ ਗਈ ਸੀ, ਜਦੋਂ ਕਿ ਸ਼ੌਕੀਨ ਨੂੰ ਕਾਰ ਦੇ ਬਾਹਰ ਗੋਲੀ ਮਾਰੀ ਗਈ ਸੀ। ਸ਼ੌਕੀਨ ਤੇ 40 ਤੋਂ ਵੱਧ ਗੋਲੀਆਂ ਚਲਾਈਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ 12 ਗੋਲੀਆਂ ਉਸਦੇ ਸਰੀਰ ਨੂੰ ਵਿੰਨ ਗਈਆਂ। ਮੈਡੀਕਲ ਰਿਪੋਰਟ ਦੇ ਵਿੱਚ ਇਸ ਦਾ ਵੱਡਾ ਖੁਲਾਸਾ ਹੋਇਆ ਹੈ। ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਪੇਸ਼ੇਵਰ ਨਿਸ਼ਾਨੇਬਾਜ਼ ਰੋਹਿਤ ਨੂੰ ਮਾਰਨ ਦੇ ਲਈ ਆਏ ਸਨ। ਉਹਨਾਂ ਨੇ ਘੱਟੋ-ਘੱਟ 4 ਮੈਗਜ਼ੀਨ ਖਾਲੀ ਕਰ ਦਿੱਤੇ, ਦਰਜਨਾਂ ਗੋਲੀਆਂ ਦੇ ਖੋਲ ਮਿਲੇ ਨੇ। ਰੋਹਿਤ ਦੇ ਸਰੀਰ ਦਾ ਕੋਈ ਵੀ ਹਿੱਸਾ ਬਿਨਾਂ ਗੋਲੀ ਦੇ ਨਹੀਂ ਛੱਡਿਆ ਗਿਆ। ਉਸ ਦੀ ਲਾਸ਼ ਕਾਰ ਦੇ ਬਾਹਰ ਪਈ ਮਿਲੀ ਹੈ ਤੇ ਕਾਰ ਦੇ ਵਿੱਚੋਂ ਇੱਕ ਬੈਗ ਵੀ ਬਰਾਮਦ ਹੋਇਆ ਹੈ। ਰੋਹਿਤ ਦੇ ਕਤਲ ਦੇ ਵਿੱਚ ਆਧੁਨਿਕ ਹਥਿਆਰਾਂ ਦੀ ਵਰਤੋਂ ਕੀਤੀ ਗਈ ਸੀ। ਪੁਲਿਸ ਸੂਤਰਾਂ ਤੋਂ ਇਹ ਖਬਰ ਸਾਹਮਣੇ ਆਈ ਹੈ। ਰੋਹਿਤ ਸ਼ੌਕੀਨ ਕਤਲ ਕੇਸ ਦੇ ਵਿੱਚ ਵੀ ਹਮਲਾਵਰ ਨੇ ਪੂਰੀ ਯੋਜਨਾਬੰਦੀ ਦੇ ਨਾਲ ਅਪਰਾਧ ਨੂੰ ਅੰਜਾਮ ਦਿੱਤਾ ਤੇ ਆਧੁਨਿਕ ਦੇਸੀ 30 ਕੈਲੀਬਰ ਹਥਿਆਰਾਂ ਦੀ ਵਰਤੋਂ ਕੀਤੀ ਗਈ ਹੈ। ਦੋ ਹਮਲਾਵਰ ਰੋਹਿਤ ਨੂੰ ਮਾਰਨ ਦੇ ਲਈ ਆਏ ਸਨ ਤੇ ਦੋਵਾਂ ਨੇ ਹੱਥਾਂ ਦੇ ਨਾਲ ਜਿਹੜੀਆਂ ਗੋਲੀਆਂ ਚਲਾਈਆਂ ਨੇ। ਸਰੀਰ ਦੇ ਵਿੱਚੋਂ 3 ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਪੋਸਟਮਾਰਟਮ ਰਿਪੋਰਟ ਦੇ ਵਿੱਚੋਂ ਇਹ ਵੱਡਾ ਖੁਲਾਸਾ ਹੋਇਆ ਹੈ। ਰੋਹਿਤ ਦੇ ਸਿਰ, ਗਰਦਨ, ਛਾਤੀ, ਪੇਟ, ਬਾਹਾਂ ਤੇ ਲੱਕੜ ਦੇ ਵਿੱਚੋਂ ਘੱਟੋ-ਘੱਟ 12 ਗੋਲੀਆਂ ਲੱਗੀਆਂ ਨੇ। ਮੈਡੀਕਲ ਬੋਰਡ ਨੇ ਉਸ ਦੇ ਸਰੀਰ ਦੇ ਵਿੱਚੋਂ 30 ਕੈਲੀਬਰ ਦੀ 3 ਗੋਲੀਆਂ ਬਰਾਮਦ ਕੀਤੀਆਂ ਨੇ। 29 ਮਈ 2022 ਨੂੰ ਮਾਨਸਾ ਪੰਜਾਬ ਦੇ ਵਿੱਚ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਨੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ। ਤੇ ਉਸ ਮਾਮਲੇ ਦੇ ਵਿੱਚ ਲਾਰੈਂਸ ਗੈਂਗ ਦੇ ਸ਼ਾਰਪ ਸ਼ੂਟਰ ਨੇ ਗੋਲੀਬਾਰੀ ਕੀਤੀ ਤੇ ਇਸ ਦਾ ਉਦੇਸ਼ ਗੈਂਗ ਵਾਰ ਬਦਲਾ ਲੈਣਾ ਅਤੇ ਗੈਂਗ ਦਾ ਦਬਦਬਾ ਸਥਾਪਿਤ ਕਰਨਾ ਸੀ। ਇਸ ਦੇ ਵਿੱਚ ਵਿਦੇਸ਼ ਦੇ ਵਿੱਚ ਬੈਠੇ ਗੈਂਗਸਟਰ ਗੋਲਡੀ ਬਰਾੜ ਦਾ ਮੁੱਖ ਰੋਲ ਸੀ। ਪੁਲਿਸ ਦਾ ਮੰਨਣਾ ਹੈ ਕਿ ਰੋਹਿਤ ਦਾ ਕਤਲ ਸਿਰਫ ਨਿੱਜੀ ਰੰਜਿਸ਼ ਦਾ ਨਤੀਜਾ ਨਹੀਂ ਹੋ ਸਕਦਾ। ਇਸ ਪਿੱਛੇ ਗੈਂਗਸਟਰ ਲਾਬੀ ਦਾ ਮਕਸਦ ਗੁਰੂਗ੍ਰਾਮ ਵਰਗੇ ਸ਼ਹਿਰ ਦੇ ਵਿੱਚ ਆਪਣਾ ਦਬਦਬਾ ਦਿਖਾਉਣਾ ਅਤੇ ਡਰ ਪੈਦਾ ਕਰਨਾ ਵੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਦੇ ਵੱਲੋਂ, ਇੱਕ ਬਦਮਾਸ਼ ਦੇ ਵੱਲੋਂ ਜਿਹੜਾ ਕਿ ਪੋਸਟ ਪਾਈ ਗਈ ਔਰ ਉਸ ਦੀ ਜ਼ਿੰਮੇਵਾਰੀ ਜਿਹੜਾ ਲਈ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਜਿਹੜਾ ਹੈ ਗੁਰੂਗ੍ਰਾਮ ਦੇ ਵਿੱਚ 2 ਦਿਨ ਪਹਿਲਾਂ ਵਾਪਰਿਆ ਸੀ, ਜਿੱਥੇ ਕਿ ਗੋਲੀਆਂ ਮਾਰ ਕੇ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੇ ਇੱਕ ਫਾਈਨੈਂਸਰ ਦਾ ਕਤਲ ਕਰ ਦਿੱਤਾ ਔਰ ਇਸ ਦੀ ਜ਼ਿੰਮੇਵਾਰੀ ਵੀ ਜਿਹੜਾ ਕਿ ਲਈ ਗਈ ਹੈ ਇੱਕ ਗਰੋਹ ਦੇ ਵੱਲੋਂ।